ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਰਗ ਮਹੱਲਾ ਚੌਥਾ। ਹਰ ਹਰ ਅੰਮ੍ਰਿਤ ਨਾਮ ਦੇਹ ਪਿਆਰੇ। ਹੇ ਪਰਮੇਸ਼ਰ, ਜੋ ਤੇਰਾ ਸਭ ਨੂੰ ਹਰੇ ਭਰੇ ਕਰਨ ਵਾਲਾ ਤੇ ਪਾਪਾਂ ਦਾ ਹਾਰਕ ਨਾਮ ਅੰਮ੍ਰਿਤ ਹੈ ਵਾ ਅੰਮ੍ਰਿਤ ਮ੍ਰਿਤੂ ਤੋਂ ਰਹਿਤ ਕਰਨ ਵਾਲਾ ਨਾਮ ਹੈ। ਹੇ ਪਿਆਰੇ ਪਰਮੇਸ਼ਰ, ਉਹ ਨਾਮ ਮੈਨੂੰ ਦੇਣਾ ਕਰੋ। ਜਿਨ ਉਪਰ ਗੁਰਮੁਖ ਮਨ ਮਾਨਿਆ, ਤਿਨ ਕੇ ਕਾਜ ਸਵਾਰੇ। ਰਹਾਉ। ਹੇ ਪਰਮੇਸ਼ਰ, ਜਿਨ੍ਹਾਂ ਗੁਰਮੁਖਾਂ ਉੱਤੇ ਤੇਰਾ ਮਨ ਚਿੱਤ ਮੰਨ ਗਿਆ, ਪਤੀਜ ਗਿਆ ਹੈ, ਮੁਖੀ ਗੁਰਾਂ ਦਾ ਮਨ ਮੰਨ ਗਿਆ ਹੈ, ਉਹਨਾਂ ਦੇ ਪਰਮਾਰਥ ਤੇ ਵਿਵਹਾਰਕ ਆਦਿ ਸਾਰੇ ਕਾਰਜ ਤੂੰ ਆਪ ਹੀ ਸੰਵਾਰ ਦਿੱਤੇ ਹਨ। ਰਹਾਉ। ਜੋ ਜਨ ਦੀਨ ਭਏ ਗੁਰ ਅੱਗੈ, ਤਿਨ ਕੇ ਦੂਖ ਨਿਵਾਰੇ। ਜਿਹੜੇ ਜਨ ਪੁਰਖ ਸਤਿਗੁਰਾਂ ਦੇ ਅੱਗੇ ਦੀਨ ਗਰੀਬੀ ਭਾਵ ਸ਼ਰਧਾ ਨਿਮਰਤਾ ਵਾਲੇ ਸੁਭਾਅ ਦੇ ਸਹਿਤ ਪੇਸ਼ ਹੋਏ ਹਨ, ਉਹਨਾਂ ਦੇ ਗੁਰਾਂ ਨੇ ਜੰਮਣ ਮਰਨ ਦੇ ਆਦਿ ਸਾਰੇ ਦੁੱਖ ਹੀ ਕੱਟ ਦਿੱਤੇ ਹਨ, ਨਿਵਰਤ ਕਰ ਦਿੱਤੇ ਹਨ। ਅਨਦਿਨ ਭਗਤ ਕਰਹਿ ਗੁਰ ਆਗੈ, ਗੁਰ ਕੈ ਸ਼ਬਦ ਵਿਸਵਾਰੇ। ਉਹ ਪੁਰਖ ਗੁਰਾਂ ਦੇ ਅੱਗੇ ਭਾਵ ਸਨਮੁਖ ਰਹਿ ਕੇ ਅਨਦਿਨ ਰਾਤ ਦਿਨੇ ਪ੍ਰੇਮਾ ਭਗਤੀ ਕਰਦੇ ਹਨ। ਇਸੇ ਪ੍ਰਕਾਰ ਇਸੇ ਕਰਕੇ ਉਹਨਾਂ ਨੇ ਸਤਿਗੁਰਾਂ ਦੇ ਸ਼ਬਦ ਉਪਦੇਸ਼ ਦੁਆਰਾ ਆਪਣੇ ਜੀਵਨ ਸੰਵਾਰ ਲਏ ਹਨ। ਹਿਰਦੈ ਨਾਮ ਅੰਮ੍ਰਿਤ ਰਸ ਰਸਨਾ, ਰਸ ਗਾਵਹਿ ਰਸ ਵਿਚਾਰੇ। ਜਿਨ੍ਹਾਂ ਦੇ ਹਿਰਦੈ ਚਿੱਤ ਵਿੱਚ ਗੁਰਾਂ ਦੁਆਰਾ ਪਰਮੇਸ਼ਰ ਦਾ ਨਾਮ ਅੰਮ੍ਰਿਤ ਵਸਿਆ ਹੈ, ਜਿਹਵਾ 'ਚ ਵੀ ਨਾਮ ਦਾ ਰਸ ਹੈ, ਉਹ ਰਸ ਪ੍ਰੇਮ ਨਾਲ ਪਰਮੇਸ਼ਰ ਦੇ ਜਸ ਨੂੰ ਗਾਉਂਦੇ ਹਨ ਅਤੇ ਪ੍ਰੇਮ ਨਾਲ ਆਨੰਦ ਸਰੂਪ ਦੀ ਪ੍ਰਾਪਤੀ ਬਾਬਤ ਵਿਚਾਰ ਕਰਦੇ ਹਨ। ਗੁਰ ਪ੍ਰਸਾਦ ਅੰਮ੍ਰਿਤ ਰਸ ਚੀਨਿਆ, ਓਇ ਪਾਵੈ ਮੋਖ ਦੁਆਰੇ। ਉਹਨਾਂ ਨੇ ਗੁਰਪ੍ਰਸਾਦ ਗੁਰਾਂ ਦੀ ਕਿਰਪਾ ਦੁਆਰਾ ਬ੍ਰਹਮਾਨੰਦ ਰੂਪੀ ਅੰਮ੍ਰਿਤ ਰਸ ਨੂੰ ਚੀਨਿਆ ਕਹੀਏ ਜਾਣ ਲਿਆ ਹੈ। ਇਸੇ ਕਰਕੇ ਉਹ ਦੁਆਰੇ ਦੁਆਰਿਆਂ ਵਾਲੇ ਸਰੀਰ ਤੋਂ, ਸੰਸਾਰ ਰੂਪੀ ਦੁਆਰੇ ਤੋਂ ਮੁਕਤੀ ਪਾ ਲੈਂਦੇ ਹਨ ਵਾ ਮੁਕਤੀ ਦੇ ਦੁਆਲੇ ਬ੍ਰਹਮ ਗਿਆਨ ਨੂੰ ਪਾ ਲੈਂਦੇ ਹਨ। ਸਤਿਗੁਰ ਪੁਰਖ ਅਚਲ ਅਚਲਾ ਮਨ, ਜਿਸ ਦ੍ਰਿੜਤਾ ਨਾਮ ਆਧਾਰੇ। ਸਤਿਗੁਰੂ ਸੱਚਾ ਗੁਰੂ ਆਪ ਪੂਰਨ ਅਚਲ ਹੈ ਅਤੇ ਗੁਰਾਂ ਦੀ ਮੱਤ ਬੁੱਧੀ ਸਿੱਖਿਆ ਵੀ ਚੱਲਣ ਤੋਂ ਰਹਿਤ ਹੈ, ਭਾਵ ਸਦਾ ਇੱਕ ਰਸ ਰਹਿਣ ਵਾਲੀ ਹੈ।
ਅਚੱਲਾ ਭਾਵ
ਜਿਸ ਗੁਰੂ ਦੀ ਪਰਪੱਕਤਾ ਹੈ ਗੁਰੂ ਨੂੰ ਕੇਵਲ ਨਾਮ ਦਾ ਹੀ ਆਸਰਾ ਹੈ, ਉਸ ਦੀ ਬੁੱਧ ਗੁਰ ਸਿੱਖਿਆ ਦੁਆਰਾ ਅਚਲ ਹੋ ਗਈ ਹੈ।
ਨਾਮ ਵਿੱਚ ਦ੍ਰਿੜਤਾ ਅਤੇ ਜਿਸ
ਜਿਸ ਦੇ ਅੰਦਰ ਗੁਰ ਸਿੱਖਿਆ ਦੀ ਪਰਪੱਕਤਾ
ਤੇ ਨਾਮ ਦਾ ਆਸਰਾ ਹੈ,
ਤਿਸ ਆਗੈ ਜੀਉ ਦੇਵੋ ਆਪਣਾ, ਹਉ ਸਤਿਗੁਰ ਕੈ ਬਲਿਹਾਰੇ।
ਉਸ ਆਪਣਾ ਜੀਉ ਸੂਖਮ
ਗੁਰਾਂ ਦੇ ਅੱਗੇ ਸਰੀਰ ਅਰਪ ਦੇਣਾ ਕਰਾਂ ਵ ਕਰਦਾ ਹਾਂ
ਆਪਣੀ ਜ਼ਿੰਦਗੀ ਭੇਟਾ ਅਤੇ ਮੈਂ ਉਸ ਸਤਿਗੁਰੋਂ ਬਲਿਹਾਰੇ ਕੁਰਬਾਨ ਜਾਂਦਾ ਹਾਂ।
ਸਤਿਗੁਰੂ ਦੇ ਮਨਮੁਖ ਭਰਮ ਦੂਜੈ ਪਾਇ ਲਾਗੇ, ਅੰਤਰ ਅਗਿਆਨ ਗੁਬਾਰੇ। ਮਨਮੁਖ ਪੁਰਖ ਭਰਮ ਦੇ ਕਾਰਨ ਦਵੈਤ ਭਾਵ ਵਾ ਭਰਮ ਦੇ ਦਵੈਤ ਭਾਵ ਵਿੱਚ ਲੱਗੇ ਰਹੇ ਹਨ, ਕਿਉਂਕਿ ਉਹਨਾਂ ਦੇ ਅੰਦਰ ਅਗਿਆਨ ਦਾ ਗੁਬਾਰੇ ਗਾੜ੍ਹਾ ਹਨੇਰਾ ਪਿਆ ਆ। ਸਤਿਗੁਰ ਦਾਤਾ ਨਦਰ ਨਾ ਉਰਵਾਰ ਨ ਪਾਰੇ।
ਨ ਆਵੈ,
ਇਸ ਲਈ ਨਾਮ ਗਿਆਨ ਆਦਿ ਦਾਤਾਂ ਦੇਣ ਵਾਲਾ ਸਤਿਗੁਰੂ ਦਾਤਾ ਉਹਨਾਂ ਮਨਮੁਖ ਪੁਰਖਾਂ ਦੀ ਦ੍ਰਿਸ਼ਟੀ ਵਿੱਚ ਨਹੀਂ ਆਉਂਦਾ। ਇਸੇ ਕਰਕੇ ਉਹਨਾਂ ਦਾ ਨਾ ਉਰਵਾਰ ਉਰਲਾ ਕਿਨਾਰਾ ਭਾਵ ਇਹ ਲੋਕ ਤੇ ਨਾ ਹੀ ਪਾਰੇ ਪਰਲਾ ਕਿਨਾਰਾ ਭਾਵ ਪਰਲੋਕ ਸੁਧਰਦਾ ਹੈ। ਸਰਬੇ ਘਟ ਘਟ ਰਵਿਆ ਸੁਆਮੀ, ਸਰਬ ਕਲਾ ਕਲ ਧਾਰੇ।
ਸੁਆਮੀ ਮਾਲਕ
ਪ੍ਰਭੂ ਸਾਰਿਆਂ ਘਟ ਘਟ ਘਟਾਂ ਘਟਾਂ ਵਿੱਚ ਵਿਆਪਕ ਹੋ ਰਿਹਾ। ਉਹ ਪਰਮੇਸ਼ਰ ਸਾਰੀਆਂ ਕਲਾ ਸ਼ਕਤੀਆਂ ਦਾ ਮਾਲਕ ਹੈ ਤੇ ਸਾਰੀ ਸ੍ਰਿਸ਼ਟੀ ਆਪਣੀ ਚੇਤਨ ਸੱਤਾ ਰੂਪੀ ਕਲਾ ਸ਼ਕਤੀ ਦੇ ਆਸਰੇ ਧਾਰਨ ਕੀਤੀ ਹੋਈ ਵਾ ਸਾਰੇ ਖੰਡ ਬ੍ਰਹਿਮੰਡ ਧਾਰੇ ਹੋਏ ਹਨ ਅਤੇ ਆਤਮਿਕ ਸ਼ਾਂਤੀ ਧਾਰਨ ਕਰਾਉਣ ਵਾਲਾ ਹੈ।
ਆਪਣੀ ਕਲਾ ਨਾਲ
ਨਾਨਕ ਦਾਸਨ ਦਾਸ ਕਹਿਤ ਹੈ, ਕਰ ਕਿਰਪਾ ਲੇਹ ਉਬਾਰੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਮੈਂ ਦਾਸਾਂ ਦਾ ਦਾਸ ਸੇਵਕ ਬਣ ਕੇ ਪੂਰਵਕ ਇਹ ਬਚਨ ਕਥਨ ਕਰਦਾ ਹਾਂ, ਹੇ ਪਰਮੇਸ਼ਰ, ਕਿਰਪਾ ਦਇਆ ਦ੍ਰਿਸ਼ਟੀ ਕਰਕੇ ਮੈਨੂੰ ਸੰਸਾਰ ਸਮੁੰਦਰ ਤੋਂ ਬਚਾ ਲੈਣਾ ਕਰੋ।
ਬੇਨਤੀ
ਸਾਰਗ ਮਹੱਲਾ ਚੌਥਾ। ਗੋਬਿੰਦ ਕੀ ਐਸੀ ਕਾਰ ਕਮਾਏ। ਹੇ ਭਾਈ ਗੋਬਿੰਦ, ਪਰਮੇਸ਼ਰ ਦੀ ਅਜਿਹੀ ਭਗਤੀ ਰੂਪੀ ਕਾਰ ਜਿਹੜੀ ਕਮਾਉਣਾ ਕਰ। ਜੋ ਕਿਛ ਕਰੇ ਸੋ ਸਤ ਕਰ ਮਾਨੋ, ਗੁਰਮੁਖ ਨਾਮ ਰਹੋ ਲਿਵ ਲਾਇ ਰਹਾਉ। ਹਾਂ, ਜਿਹੜਾ ਕੁਝ ਪਰਮੇਸ਼ਰ ਕਰਦਾ ਹੈ ਉਸ ਨੂੰ ਆਪਣੇ ਮਨ ਦੀ ਮੱਤ ਛੱਡ ਕੇ ਸੱਚਾ ਕਰਕੇ ਮੰਨਣਾ ਕਰ ਅਤੇ ਗੁਰਮੁਖ ਬਣ ਕੇ ਵਾ ਮੁਖੀ ਗੁਰਾਂ ਦੁਆਰਾ ਨਾਮ ਵਿੱਚ ਲਿਵ ਬਿਰਤੀ ਲਾ ਕੇ ਰਹਿਣਾ ਕਰ। ਰਹਾਉ। ਗੋਬਿੰਦ ਪ੍ਰੀਤ ਲੱਗੀ ਅਤ ਮੀਠੀ, ਅਵਰ ਵਿਸਰ ਸਭ ਜਾਏ। ਹਾਂ, ਜਿਸ ਗੁਰਮੁਖ ਪਰਮੇਸ਼ਰ ਦੀ ਪ੍ਰੀਤੀ ਅਤਿਅੰਤ ਮਿੱਠੀ ਪਿਆਰੀ ਲੱਗ ਆਈ ਹੈ, ਉਸ ਦੀ ਹੋਰ ਦਵੈਤ ਵਾਲੀ ਪ੍ਰੀਤੀ ਸਾਰੀ ਵਿਸਰ ਗਈ, ਭੁੱਲ ਜਾਂਦੀ ਹੈ।
ਦੇ ਅੰਦਰ ਗੋਬਿੰਦ
ਅਨਦਿਨ ਰਹਸ ਭਇਆ ਮਨ ਮਾਨਿਆ, ਜੋਤੀ ਜੋਤ ਮਿਲਾਏ। ਜਦ ਉਸ ਦਾ ਮਨ ਚਿੱਤ ਗੁਰ ਉਪਦੇਸ਼ ਤੇ ਮੰਨ ਗਿਆ, ਤਦੋਂ ਉਸ ਨੂੰ
ਰਾਤ ਦਿਨ
ਰਹਸ ਆਨੰਦ ਪ੍ਰਾਪਤ ਹੋਇਆ ਹੈ ਵਾ ਰਹੱਸ ਸਿਧਾਂਤ ਸਰੂਪ ਪ੍ਰਾਪਤ ਹੋਇਆ ਹੈ ਅਤੇ ਉਸਨੇ ਜੋਤੀ ਪ੍ਰਕਾਸ਼ ਸਰੂਪ ਪਰਮੇਸ਼ਰ ਵਿੱਚ ਆਪਣੀ ਪ੍ਰਤੱਖ ਜੋਤ ਮਿਲਾ ਲੈਣਾ ਕੀਤੀ ਹੈ। ਜਬ ਗੁਣ ਗਾਇ ਤਬ ਹੀ ਮਨ ਤ੍ਰਿਪਤੈ, ਸਾਂਤ ਵਸੈ ਮਨ ਆਏ। ਜਦੋਂ ਗੁਰਮੁਖ ਅਧਿਕਾਰੀ ਗੁਰਾਂ ਦੁਆਰਾ ਪਰਮੇਸ਼ਰ ਦੇ ਗੁਣਾਂ ਦੇ ਤਾਈਂ ਗਾਉਂਦਾ ਹੈ, ਤਦੋਂ ਹੀ ਕਹਿੰਦੇ ਉਸ ਦਾ ਮਨ ਚਿੱਤ ਤ੍ਰਿਪਤੈ ਰੱਜਦਾ ਹੈ ਅਤੇ ਹਿਰਦੇ ਵਿੱਚ ਆ ਕੇ ਸ਼ਾਂਤੀ ਵਸਦੀ ਹੈ। ਵਸਰਵਣ ਮੰਨਣ ਕਰਨ ਵਾਲੇ ਅਧਿਕਾਰੀ ਦੇ ਹਿਰਦੇ ਵਿੱਚ ਆ ਕੇ ਸ਼ਾਂਤੀ ਵਸ ਜਾਂਦੀ ਹੈ। ਗੁਰ ਕਿਰਪਾਲ ਭਏ ਤਬ ਪਾਇਆ, ਹਰ ਚਰਣੀ ਚਿਤ ਲਾਏ। ਜਦੋਂ ਸਤਿਗੁਰੂ ਸਾਹਿਬ ਜੀ ਦੀ ਕਿਰਪਾਲੂ ਹੋਏ, ਤਦੋਂ ਗੁਰਾਂ ਪਾਸੋਂ ਪ੍ਰਭੂ ਦੇ ਗੁਣ ਗਾਉਣ ਦੀ ਦਾਤ ਨੂੰ ਪਾਉਣਾ ਕੀਤਾ ਹੈ ਅਤੇ ਪਰਮੇਸ਼ਰ ਦੇ ਚਰਨਾਂ ਕਮਲਾਂ ਵਿੱਚ ਚਿੱਤ ਨੂੰ ਲਾਉਣਾ ਜੋੜਨਾ ਕੀਤਾ ਹੈ। ਮਤ ਪਰਗਾਸ ਭਈ ਹਰ ਧਿਆਇਆ, ਗਿਆਨ ਤਤ ਲਿਵ ਲਾਏ। ਜਿਸ ਨੇ ਪਰਮੇਸ਼ਰ ਦੇ ਨਾਮ ਨੂੰ ਧਿਆਉਣਾ ਕੀਤਾ ਹੈ ਨਾ, ਉਸ ਦੀ ਕਹਿੰਦੇ ਮਤ ਬੁੱਧੀ ਗਿਆਨ ਦੇ ਪ੍ਰਕਾਸ਼ ਸਹਿਤ ਹੋਈ ਹੈ ਅਤੇ ਉਸਨੇ ਤਤ ਸਿਧਾਂਤ ਸਰੂਪ ਦੀ ਪ੍ਰਾਪਤੀ ਵਾਲੇ ਵਾਸਤਵ ਅਸਲੀ ਗਿਆਨ ਵਿੱਚ ਲਿਵ ਬਿਰਤੀ ਨੂੰ ਲਾਉਣਾ ਕੀਤਾ ਹੈ। ਅੰਤਰ ਜੋਤ ਪ੍ਰਗਟੀ ਮਨ ਮਾਨਿਆ, ਹਰ ਸਹਿਜ ਸਮਾਧ ਲਗਾਏ। ਜਿਸ ਦਾ ਮਨ ਚਿੱਤ ਪ੍ਰਭੂ ਉੱਤੇ ਮੰਨ ਗਿਆ, ਪਤੀਜ ਗਿਆ ਹੈ, ਉਸ ਦੇ ਹਿਰਦੇ ਵਿੱਚ ਪਰਮੇਸ਼ਰ ਦੀ ਜੋਤ ਪ੍ਰਗਟ ਹੋ ਆਈ ਹੈ। ਇਸੇ ਕਰਕੇ ਉਹ ਹਰ ਵਕਤ ਪਰਮੇਸ਼ਰ ਵਿੱਚ ਸੁਤੇ ਸਿੱਧ ਬਿਰਤੀ ਲਾਉਣ ਰੂਪ ਸਮਾਧੀ ਲਗਾਉਣਾ ਕਰਦਾ ਹੈ। ਹਿਰਦੈ ਕਪਟ ਨਿਤ ਕਪਟ ਕਮਾਵੈ, ਮੁਖੋਂ ਹਰ ਹਰ ਸੁਣਾਏ। ਜਿਸ ਪੁਰਖ ਦੇ ਅੰਦਰ ਕਪਟ ਛਲ ਹੈ, ਉਹ ਨਿਤ ਹਮੇਸ਼ਾ ਕਪਟ ਛਲ ਨੂੰ ਹੀ ਕਮਾਉਣਾ ਕਰਦਾ। ਉਹ ਗੁਰ ਉਪਦੇਸ਼ ਕਮਾਉਣ ਤੋਂ ਬਗੈਰ ਨਿਤਾ ਪ੍ਰਤੀ ਛਲ ਹੀ ਛਲ ਕਰਦਾ ਹੈ। ਹਰ ਇੱਕ ਦੇ ਨਾਲ ਛਲ ਕਪਟ ਫਰੇਬ ਕਰਦਾ ਹੈ ਅਤੇ ਮੂੰਹੋਂ ਦਿਖਾਵੇ ਮਾਤਰ ਹਰੀ ਪਰਮੇਸ਼ਰ ਦਾ ਨਾਮ ਲੋਕਾਂ ਨੂੰ ਠੱਗਣ ਵਾਸਤੇ ਸੁਣਾਉਂਦਾ ਹੈ।
ਅੰਤਰ ਲੋਭ ਮਹਾ ਗੁਬਾਰਾ, ਤੋਹ ਕੂਟੈ ਦੁਖ
ਖਾਏ।
ਜਿਸ ਦੇ ਹਿਰਦੇ ਵਿੱਚ ਕਹਿੰਦੇ ਪਦਾਰਥਾਂ ਦਾ ਲੋਭ, ਲਾਲਚ ਤੇ ਅਗਿਆਨ ਦਾ ਮਹਾ ਬੜਾ ਭਾਰੀ ਗੁਬਾਰਾ ਹਨੇਰਾ ਪਿਆ ਆ, ਉਹ ਪੁਰਖ ਸਕਾਮ ਕਰਮਾਂ ਰੂਪੀ ਕੁੱਟਣੇ ਕਰਕੇ ਜੰਮਣ ਮਰਨ ਦਾ ਦੁੱਖ ਹੀ ਖਾਣਾ ਭੋਗਣਾ ਕਰੇਗਾ।
ਤੋਹ ਫੂਸ ਨੂੰ
ਜਬ ਸੋ ਪ੍ਰਸੰਨ ਭਏ ਪ੍ਰਭ ਮੇਰੇ, ਗੁਰਮੁਖ ਪਰਚਾ ਲਾਏ। ਜਦੋਂ ਮੇਰੇ ਪ੍ਰਭੂ ਪਿਆਰੇ ਪਰਮੇਸ਼ਰ ਜੀ ਸੋ ਪ੍ਰਸੰਨ ਭਲੀ ਪ੍ਰਕਾਰ ਕਰਕੇ ਖੁਸ਼ ਹੋਏ, ਤਦੋਂ ਪਰਮੇਸ਼ਰ ਨੇ ਗੁਰਮੁਖਾਂ ਦੀ ਸੰਗਤ ਦਾ ਪ੍ਰੇਮ ਰੂਪੀ ਖਰਚਾ ਪਰਚਾ ਲਾ ਦਿੱਤਾ। ਨਾਨਕ ਨਾਮ ਨਿਰੰਜਨ ਪਾਇਆ, ਨਾਮ ਜਪਤ ਸੁਖ ਪਾਏ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਦ ਅਸਾਂ ਨੇ ਗੁਰਾਂ ਦੁਆਰਾ ਨਿਰੰਜਨ ਸ਼ੁੱਧ ਸਰੂਪ ਪਰਮੇਸ਼ਰ ਦੇ ਨਾਮ ਨੂੰ ਪਾਉਣਾ ਕੀਤਾ, ਤਦੋਂ ਦਾ ਨਾਮ ਨੂੰ ਜਪ ਕਰਕੇ ਆਤਮਿਕ ਸੁਖ ਆਨੰਦ ਨੂੰ ਪਾਉਣਾ ਕੀਤਾ ਹੈ। ਸਾਰਗ ਮਹੱਲਾ ਚੌਥਾ। ਮੇਰਾ ਮਨ RAM ਨਾਮ ਮਨ ਮਾਨੀ। ਹੇ ਭਾਈ, ਮੇਰਾ ਸਾਡਾ ਮਨ ਚਿੱਤ ਪਰਮੇਸ਼ਰ ਦੇ ਨਾਮ ਵਿੱਚ ਮੰਨ ਗਿਆ ਹੈ। ਇਸ ਕਰਕੇ ਹੁਣ ਮਨ ਮਾਨੀ, ਹੁਣ ਮਾਨੀਕ ਮੰਨਣ ਲਾਇਕ ਹੋ ਗਿਆ ਹੈ। ਅਥਵਾ ਜਦੋਂ ਮਨ ਨੇ ਗੁਰਾਂ ਦੀ ਸਿੱਖਿਆ ਮੰਨਣਾ ਕੀਤੀ, ਤਦੋਂ ਸਾਡਾ ਮਨ ਚਿੱਤ ਪਰਮੇਸ਼ਰ ਦੇ ਨਾਮ ਜਪਣ ਵਿੱਚ ਮੰਨ ਗਿਆ ਹੈ। ਮੇਰੈ ਹੀਅਰੈ ਸਤਿਗੁਰ ਪ੍ਰੀਤ ਲਗਾਈ, ਮਨ ਹਰ ਹਰ katha ਸੁਖਾਨੀ ਰਹਾਉ। ਮੇਰੇ ਭਾਵ ਸਾਡੇ ਹੀਰੇ ਹਿਰਦੇ ਵਿੱਚ ਪੂਰੇ ਸਤਿਗੁਰਾਂ ਨੇ ਪ੍ਰਭੂ ਦੀ ਪ੍ਰੀਤੀ ਲਗਾ ਦਿੱਤੀ ਹੈ ਤੇ ਸਾਡੇ ਮਨ ਚਿੱਤ ਵਿੱਚ ਹਰੀ ਪਰਮੇਸ਼ਰ ਦੇ ਸਰੂਪ ਦੀ ਪ੍ਰਾਪਤੀ ਵਾਲੀ katha ਚੰਗੀ ਲੱਗ ਆਈ ਹੈ। ਰਹਾਉ। ਦੀਨ ਦਇਆਲ ਹੋਵ ਜਨ ਊਪਰ, ਜਨ ਦੇਵ ਅਕਥ ਕਹਾਣੀ। ਹੇ ਪਰਮੇਸ਼ਰ, ਸਾਡੇ ਦੀਨ ਗਰੀਬਾਂ ਜਨਾਂ ਦੇ ਉੱਪਰ ਦਿਆਲਤਾ ਕਿਰਪਾਲਤਾ ਹੋਣਾ ਕਰ, ਸਾਨੂੰ ਜਨਾਂ ਨੂੰ ਸਰੂਪਾਨੰਦ ਦੀ ਪ੍ਰਾਪਤੀ ਵਾਲੀ ਅਕਥ ਕਥਨ ਤੋਂ ਰਹਿਤ katha ਬਖਸ਼ ਦੇਣਾ ਕਰੋ। ਸੰਤ ਜਨਾ ਮਿਲ ਹਰ ਰਸ ਪਾਇਆ, ਹਰ ਮਨ ਤਨ ਮੀਠ ਲਗਾਨੀ। ਹੇ ਹਰੀ ਪਰਮੇਸ਼ਰ, ਜਿਸ ਪੁਰਖ ਨੇ ਸੰਤ ਜਨਾਂ ਨਾਲ ਮਿਲਾਪ ਕਰਕੇ ਤੇਰੀ ਪ੍ਰਾਪਤੀ ਵਾਲੇ ਰਸ ਪ੍ਰੇਮ ਆਨੰਦ ਨੂੰ ਵਾ ਨਾਮ ਰਸ ਨੂੰ ਪਾਉਣਾ ਕੀਤਾ ਹੈ, ਹੇ ਹਰੀ ਪਰਮੇਸ਼ਰ, ਉਸ ਦੇ ਮਨ ਚਿੱਤ ਤੇ ਸਰੀਰ ਤੇਰੇ ਨਾਮ ਦੀ ਮਿੱਠੀ ਪਿਆਰੀ ਪ੍ਰੀਤੀ ਲੱਗ ਆਈ ਹੈ। ਹਰ ਕੈ ਰੰਗ ਰਤੇ ਬੈਰਾਗੀ, ਜਿਨ ਗੁਰਮਤਿ ਨਾਮ ਪਛਾਨੀ।
ਜਿਨ੍ਹਾਂ ਨੇ ਗੁਰਮਤਿ ਗੁਰ ਸਿੱਖਿਆ ਦੁਆਰਾ ਨਾਮ ਦੀ ਪਛਾਣ ਕੀਤੀ ਹੈ, ਨਾਮੀ ਪਰਮੇਸ਼ਰ ਨੂੰ ਪਛਾਣਿਆ ਹੈ, ਉਹ ਪਰਮੇਸ਼ਰ ਦੇ ਪ੍ਰੇਮ ਰੰਗ ਵਿੱਚ ਰੰਗੇ ਹੋਏ ਪੂਰਨ ਬੈਰਾਗਵਾਨ ਹਨ। ਪੁਰਖੈ ਪੁਰਖ ਮਿਲਿਆ ਸੁਖ ਪਾਇਆ, ਸਭ ਚੂਕੀ ਆਵਣ ਜਾਨੀ। ਜੋ ਪੁਰਖੈ ਜੀਵਨ ਜੀਵ ਪੁਰਖ ਪੂਰਨ ਗੁਰਾਂ ਦੇ ਨਾਲ ਮਿਲਿਆ ਮਿਲ ਗਿਆ ਵਾ ਜਿਸ ਦਾ ਪੁਰਖੈ ਜੀਵ ਆਤਮਾ ਪੁਰਖ ਈਸ਼ਰ ਨਾਲ ਮਿਲ ਗਿਆ ਹੈ, ਜਿਸ ਪੁਰਖੈ ਜੀਵ ਦਾ ਤੁਅੰਗ ਪਾਦਾ ਲੱਖ ਅਰਥ ਰੂਪ ਅਰਥ ਪੁਰਖ ਈਸ਼ਰ ਭਾਵ ਤਤਪਦ ਦੇ ਲੱਖ ਅਰਥ ਨਾਲ ਮਿਲ ਗਿਆ ਹੈ, ਉਸਨੇ ਸੁਖ ਆਨੰਦ ਸਰੂਪ ਨੂੰ ਪਾ ਲਿਆ ਹੈ। ਇਸੇ ਕਰਕੇ ਉਸ ਦੀ ਆਉਣ ਆਵਣ ਜਾਨੀ, ਆਉਣ ਜਾਨੀ ਭਾਵ ਜਾਣ ਜੰਮਣ ਮਰਨ ਵਾਲੀ ਹਾਲਤ ਸਾਰੀ ਚੁੱਕੀ ਗਈ, ਮਿਟ ਗਈ ਹੈ। ਨੈਣੀ ਬਿਰਹੋ ਦੇਖਾ ਪ੍ਰਭ ਸੁਆਮੀ, ਰਸਨਾ ਨਾਮ ਵਖਾਨੀ। ਸੁਆਮੀ ਮਾਲਕ ਪ੍ਰਭੂ ਪਰਮੇਸ਼ਰ ਦੇ ਦਰਸ਼ਨ ਨੂੰ ਵੇਖਣ ਦਾ ਮੇਰੇ ਨੇਤਰਾਂ ਵਿੱਚ ਬਿਰਹੋ ਪ੍ਰੇਮ ਲੱਗਿਆ ਹੋਇਆ ਵਾ ਮੇਰੇ ਨੈਣੀ ਨੇਤਰਾਂ ਵਿੱਚ ਪ੍ਰੇਮ ਹੈ ਕਿ ਮਾਲਕ ਪਰਮੇਸ਼ਰ ਦੇ ਦਰਸ਼ਨਾਂ ਨੂੰ ਦੇਖਣਾ ਕਰਾਂ। ਮੈਂ ਪ੍ਰੇਮ ਰੂਪੀ ਨੇਤਰਾਂ ਦੇ ਨਾਲ ਮਾਲਕ ਪਰਮੇਸ਼ਰ ਦਾ ਦਰਸ਼ਨ ਦੇਖਣਾ ਕਰਦਾ ਹਾਂ ਅਤੇ ਮੇਰੀ ਰਸਨਾ ਜੀਭਾ ਹਰ ਵਕਤ ਪਰਮੇਸ਼ਰ ਦਾ ਨਾਮ ਵਖਾਨੀ ਕਥਨ ਕਰਦੀ ਰਹਿੰਦੀ ਹੈ। ਰਸਨਾ ਵਿੱਚ ਵੀ ਪਰਮੇਸ਼ਰ ਦਾ ਨਾਮ ਕਥਨ ਕਰਨ ਦਾ ਪਿਆਰ ਹੈ। ਸ਼ਰਵਣੀ ਕੀਰਤਨ ਸੁਨੋ ਦਿਨ ਰਾਤੀ, ਹਿਰਦੈ ਹਰ ਹਰ ਭਾਨੀ। ਸ਼ਰਵਣੀ ਕੰਨਾਂ ਦੇ ਨਾਲ ਰਾਤ ਦਿਨ ਕੀਰਤਨ ਭਗਤੀ ਸੁਣਦਾ ਰਹਿੰਦਾ ਹਾਂ ਅਤੇ ਹਿਰਦੇ ਵਿੱਚ ਵੀ ਹਰੀ ਪਰਮੇਸ਼ਰ ਦੀ ਕੀਰਤੀ ਕਰਨੀ ਹੀ ਭਾਨੀ ਪਾਉਂਦੀ ਹੈ। ਪੰਚ ਜਨਾ ਗੁਰ ਵਸਗਤ ਆਣੇ, ਤਉ ਉਨਮਨ ਨਾਮ ਲਗਾਨੀ। ਜਦ ਸਤਿਗੁਰਾਂ ਨੇ ਪੰਚ ਜਨਾਂ ਪੰਜੇ ਗਿਆਨ ਇੰਦਰੇ ਵ ਸ਼ਬਦ ਸਪਰਸ਼ ਰੂਪ ਰਸ ਗੰਧ ਵਸਗਤ ਅਧੀਨਗੀ ਵਿੱਚ ਆਣੇ ਲਿਆ ਦਿੱਤੇ ਵਾ ਇਹਨਾਂ ਦੀ ਵਸਗਤ ਗਤ ਚਾਲ ਵਸ ਅਧੀਨਗੀ ਵਿੱਚ ਲਿਆ ਦਿੱਤੀ, ਤਦ ਉਨ ਮਨ ਤੁਰੀਆ ਅਵਸਥਾ ਵਿੱਚ ਨਾਮ ਕਰਕੇ ਬਿਰਤੀ ਲੱਗ ਗਈ। ਜਨ ਨਾਨਕ ਹਰ ਕਿਰਪਾ ਧਾਰੀ, ਹਰ ਰਾਮੈ ਨਾਮ ਸਮਾਨੇ। ਸਤਿਗੁਰੂ ਸਾਹਿਬ ਜੀ ਕਥਨ ਕਰਦੇ ਹਨ ਕਿ ਜਦੋਂ ਮੈਂ ਜਨ ਦਾਸ ਦੇ ਉਤੋਂ ਹਰੀ ਪਰਮੇਸ਼ਰ ਨੇ ਕਿਰਪਾ ਦਇਆ ਦ੍ਰਿਸ਼ਟੀ ਧਾਰਨਾ ਕੀਤੀ ਹੈ, ਤਦੋਂ ਰਾਮੈ ਰਮੇ ਹੋਏ ਹਰੀ ਪਰਮੇਸ਼ਰ ਦੇ ਨਾਮ ਵਿੱਚ ਮੇਰੀ ਬਿਰਤੀ ਸਮਾਨੀ ਕਹੀਏ ਸਮਾ ਗਈ ਹੈ, ਭਾਵ ਲੀਨ ਹੋ ਗਈ ਹੈ। ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।